ਮੇਰਾ ਥੋੜ੍ਹਾ ਭਾਰਤ ਤੋਂ ਬਾਹਰ ਰਹਿਣ ਦਾ ਮੌਕਾ।
ਵਾਹਿਗੁਰੂ। ਸਾਰੀ ਸੰਗਤ ਨੂੰ ਅਪੀਲ ਹੈ, ਕੋਈ ਪ੍ਰਸ਼ਾਸਨ ਨਾਲ ਜਾ ਕੇ ਦੁਬਿਧਾ ਨਹੀਂ ਕਰਨੀ।
ਅੱਜ ਅਸੀਂ ਖੜ੍ਹੇ ਹਾਂ ਕੌਮੀ ਇਨਸਾਫ ਮੋਰਚੇ ਦੇ ਉੱਤੇ, ਜਿੱਥੇ ਕਿ ਗੁਰੂ ਸਾਹਿਬ ਦੀ ਬੇਅਦਬੀ ਅਤੇ ਬੰਦੀ ਸਿੰਘਾਂ ਦੀ ਰਿਹਾਈ ਅਤੇ ਹੋਰ ਮਸਲਿਆਂ ਦੇ ਉੱਤੇ ਗੱਲਬਾਤ ਚੱਲ ਰਹੀ ਸੀ। ਜਿਹੜੇ ਅਲੱਗ-ਅਲੱਗ ਜਥੇ, ਪੁਲਿਸ ਵਾਲਿਆਂ ਨੇ ਬਹੁਤ ਸਾਰੇ ਅਲੱਗ-ਅਲੱਗ ਜਗ੍ਹਾ ਤੇ ਇਹਨਾਂ ਨੂੰ ਅਰੈਸਟ ਵੀ ਕੀਤਾ। ਕੁਝ ਸਿੰਘ ਇੱਥੇ ਪਹੁੰਚੇ, ਪਰ ਇੱਕ ਦੇਖਣ ਵਾਲੀ ਗੱਲ ਇਹ ਆਈ ਹੈ ਕਿ ਜਿਸ ਜਗ੍ਹਾ ਪੰਡਾਲ ਲੱਗਿਆ, ਗੁਰੂ ਸਾਹਿਬ ਦਾ ਪ੍ਰਕਾਸ਼ ਹੋਇਆ ਹੈ, ਉਹਦੇ ਹੀ ਬਿਲਕੁਲ ਦੇ ਨਾਲ ਦੀ ਨਾਲ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਤਸਵੀਰ ਕਿ ਦੇਖੋ, ਪੁਲਿਸ ਵਾਲਿਆਂ ਦੀ ਵੈਨ ਬਿਲਕੁਲ ਨਾਲ ਲੱਗੀ ਹੋਈ ਹੈ ਔਰ ਉੱਥੋਂ ਉਹਨਾਂ ਨੇ ਸਾਰਾ ਗੋਲੇ ਵਰਸਾਏ ਸੰਗਤਾਂ ਦੇ ਉੱਤੇ, ਇੰਨਾ ਜ਼ਿਆਦਾ ਕਿ ਦਿਖਣਾ ਬੰਦ ਹੋ ਗਿਆ ਸੀ, ਇੰਨਾ ਜ਼ਿਆਦਾ ਧੂੰਆਂ ਹੋ ਚੁੱਕਾ ਸੀਗਾ। ਤੇ ਇਹ ਬੇਅਦਬੀ ਦਾ ਇਨਸਾਫ ਲੈਣ ਲਈ ਇੱਕ ਨਵੀਂ ਬੇਅਦਬੀ ਪੁਲਿਸ ਵੱਲੋਂ ਕਰ ਦਿੱਤੀ ਗਈ। ਜਦੋਂ ਕਿ ਪੰਜਾਬ ਦੀ ਪੁਲਿਸ ਇੱਥੇ ਆਉਂਦੀ ਹੈ ਤੇ ਅਟਵਾਲ ਸਾਹਿਬ ਇਹ ਕਹਿੰਦੇ ਨੇ, ਮੇਰੇ ਕੋਲ ਇਹਨਾਂ ਦਾ ਵੀਡੀਓ ਹੈ ਕਿ ਉਹ ਇਹ ਗੱਲ ਕਹਿੰਦੇ ਨੇ ਅਟਵਾਲ ਸਾਹਿਬ ਕਿ ਅਸੀਂ ਇਨਕੁਆਇਰੀ ਕਰਾਂਗੇ, ਜਦੋਂ ਕਿ ਇਹ ਸ਼ਰੇਆਮ ਗੋਲੇ ਦਾਗੇ ਗਏ, ਸ਼ਰੇਆਮ ਮੋਰਚੇ ਵਾਲਿਆਂ ਦੇ ਉੱਤੇ ਪਾਇਆ ਗਿਆ। ਠੀਕ ਹੈ, ਜੋਸ਼ ਸਾਰੇ 'ਚ ਹੁੰਦਾ ਹੈ, ਮੋਰਚੇ ਵੱਲ ਤੋਂ ਵੀ ਜੋਸ਼ ਸੀਗਾ, ਪਰ ਜੋ ਹਰਕਤ ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ, ਉਹ ਵਾਕਈ ਨਿੰਦਨੀय ਹੈ। ਇਹ ਉਹ ਬੰਬ ਨੇ ਜਿਹੜੇ ਕਿ ਇਸ ਟਾਈਮ ਪ੍ਰਸ਼ਾਸਨ ਵੱਲੋਂ ਦਿੱਤੇ ਗਏ ਨੇ ਸੰਗਤਾਂ ਦੇ ਉੱਤੇ ਤੋਹਫੇ ਦੇ ਤੌਰ ਤੇ।
ਬੰਬ ਬਲਾਸਟ ਹੋਇਆ ਜਿੱਦਾਂ ਬੰਦੇ ਤੇ ਹੈ, ਤੇ ਤੁਸੀਂ ਆਪ ਸਿਆਣੇ ਹੋ ਕਿ ਜੇ ਬਾਈ ਚਾਂਸ ਆਪਣੇ ਕੋਈ ਇਦਾਂ ਦੇ ਪਰਿਵਾਰ ਦੇ ਬੱਚੇ ਹੁੰਦੇ ਤੇ ਬੱਚਿਆਂ ਨੂੰ ਤੇ ਮਰਨ ਵਾਲਾ ਕੰਮ ਹੋ ਜਾਣਾ ਸੀ। ਤੇ ਲਾਗੇ ਸਾਡੇ ਗੁਰੂ ਸਾਹਿਬ, ਗੁਰੂ ਗ੍ਰੰਥ ਸਾਹਿਬ ਵਾਲੇ, ਮਗਰ ਸਰਕਾਰ ਨੂੰ ਸੋਚਣਾ ਚਾਹੀਦਾ ਇਦਾਂ ਦਾ ਕੰਮ ਨਾ ਕਰੇ।
ਤੁਸੀਂ ਦੇਖ ਰਹੇ ਹੋ ਜਿਹੜੇ ਵੀ ਇਸ ਤਰ੍ਹਾਂ ਵੀ ਬੰਬ ਹੈ ਜਿਹੜਾ ਛੱਡਿਆ ਗਿਆ ਹੈ, ਅਲੱਗ-ਅਲੱਗ ਤਰ੍ਹਾਂ ਦੇ ਬੰਬ ਛੱਡੇ ਗਏ। SunehraSamaj ਦੀ ਟੀਮ ਇੱਥੇ ਪਹੁੰਚੀ ਹੋਈ ਹੈ।
ਹੁਣ ਆਹ ਮੋਰਚਾ ਲੱਗਿਆ, ਮੋਰਚੇ ਦੇ ਵਿੱਚ ਇੱਕ ਸਾਰਿਆਂ ਨਾਲੋਂ ਵੱਡਾ ਇੱਥੇ ਦਿੱਕਤ ਇਹ ਆਈ ਹੈ ਕਿ ਹੁਣ ਜਿੱਦਾਂ ਹਮਲੇ ਵਾਲਾ ਸ਼ਬਦ ਵਰਤਿਆ ਜਾ ਰਿਹਾ ਹੈ ਪ੍ਰਸ਼ਾਸਨ ਵੱਲੋਂ, ਤੇ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬੜੇ ਜਾਬਤੇ 'ਚ ਸੰਘਰਸ਼ ਲੜਿਆ ਹੈ। ਅੱਜ 43 ਨੇ ਜਾਣਾ ਸੀਗਾ, ਪ੍ਰਸ਼ਾਸਨ ਨੇ ਵੀ ਕਿਹਾ ਸੀ, ਚਲੋ ਸੰਗਤ ਗਈ ਹੈ। ਉੱਥੇ ਬਹੁਤ ਆਗੂਆਂ ਦੀ, ਸੰਗਤ ਦੀ ਅਰੈਸਟ ਹੋਈ ਹੈ। ਅਰੈਸਟ ਕੀਤਾ ਕਿਉਂਕਿ ਸਿੰਘਾਂ ਨੇ ਖੁਸ਼ੀ ਨਾਲ ਆਪ ਅਰੈਸਟ ਹੋਏ ਆ। ਪ੍ਰਸ਼ਾਸਨ ਨਾਲ ਵੀ ਗੱਲਬਾਤ ਹੋਈ ਸੀ, ਕਹਿੰਦੇ ਵੀ ਛੱਡ ਦੇਣੇ ਘੰਟੇ 'ਚ। ਤੇ ਇੱਥੇ ਕੋਈ ਤਲਖੀ ਹੋਈ ਹੈ ਪ੍ਰਸ਼ਾਸਨ ਦੀ ਤੇ ਉਹਨਾਂ ਨੇ ਅੱਥਰੂ ਗੈਸ ਮਾਰੇ। ਦੇਖੋ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਮਹਾਰਾਜ ਦਾ ਪ੍ਰਕਾਸ਼ ਹੈ। ਦੇਖੋ, ਜੇ ਕੋਈ ਸ਼ਰਾਰਤੀ ਅਨਸਰ ਵੜਿਆ ਹੈ, ਪ੍ਰਸ਼ਾਸਨ ਉਹ ਤੇ ਕੰਟਰੋਲ ਕਰ ਸਕਦਾ, ਪਰ ਆਪਾਂ ਅੱਥਰੂ ਗੈਸ ਨਹੀਂ ਮਾਰ ਸਕਦੇ, ਆਪਾਂ ਗੋਲੀ ਨਹੀਂ ਚਲਾ ਸਕਦੇ।
ਜੀ, ਜੀ, ਜੀ।
ਪ੍ਰਸ਼ਾਸਨ ਦੀ ਵੀ ਨਾਕਾਮੀ ਹੈ, ਸਰਕਾਰਾਂ ਦੀ ਵੀ।
ਦੂਸਰਾ, ਮੋਰਚੇ ਦੇ ਵਿੱਚ ਜਿੱਦਾਂ ਖਿੰਡਾਵ ਆਇਆ, ਕੋਈ ਇੱਧਰ ਕਿਤੇ ਅਰੈਸਟ ਹੋ ਗਏ, ਕੁਝ ਇੱਧਰ ਹੋ ਗਏ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਹੁਣ ਆਪਾਂ ਕੁਝ ਨਹੀਂ ਕਹਿ ਸਕਦੇ ਕਿਉਂਕਿ ਸੰਘਰਸ਼ ਬੜੀ ਚੜ੍ਹਦੀ ਕਲਾ 'ਚ, ਆਪਾਂ ਨੂੰ ਤਕੜੇ ਹੋਣ ਦੀ ਲੋੜ ਹੈ। ਬੰਦੀ ਸਿੰਘਾਂ ਦੀ ਗੱਲ ਕਰਨੀ ਆ, ਬੇਅਦਬੀਆਂ ਦਾ ਇਨਸਾਫ ਲੈਣਾ ਗੁਰੂ ਜੀ ਦਾ।
ਇੱਕ ਇਕੱਠ ਥੋੜਾ ਜਿੱਦਾਂ ਕਿਸੇ ਚੀਜ਼ ਨੂੰ ਇਕੱਠ ਚਾਹੀਦਾ ਨਾ, ਜਿਵੇਂ ਇੱਕ ਜ਼ੋਰ ਲੱਗਦਾ ਹੈ, ਫਿਰ ਇੱਕ ਮੁੱਠ ਹੋਈਏ, ਜਿੱਦਾਂ ਇੱਥੇ ਥੋੜਾ ਜਿਹਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਇਹ ਕੋਈ ਜਾਗਦੇ ਜ਼ਮੀਰਾਂ ਵਾਲਿਆਂ ਦਾ ਮੋਰਚਾ ਜੀ। ਜਿਹਦੀ ਹੁਣ ਜ਼ਮੀਰ ਮਰ ਜੇ, ਅਣਖ ਮਰ ਜੇ, ਉਹਦਾ ਕੁਝ ਨਹੀਂ ਕਹਿ ਸਕਦੇ। ਕੋਈ ਨਹੀਂ, ਜਾਗਦੇ ਜ਼ਮੀਰ ਵਾਲੇ ਬੜੇ ਲੋਕ ਖੜੇ ਨੇ ਤੇ ਬੜੇ ਹੋਣਗੇ ਇੱਥੇ।
ਠੀਕ ਹੈ।
ਬੇਅਦਬੀ ਵਾਲੇ ਬਹੁਤ ਲੋਕ ਹੋਣਗੇ।
ਤੇ ਕੋਈ ਸੰਦੇਸ਼ ਖਾਸ ਸੰਗਤਾਂ ਨੂੰ?
ਇਹੀ ਬੇਨਤੀ ਕਰਦੇ ਵੀ ਆਪਾਂ ਜਾਬਤੇ 'ਚ ਰਹਿ ਕੇ, ਸੰਜਮ 'ਚ ਰਹਿ ਕੇ, ਜਿਵੇਂ 2 ਸਾਲ ਸੰਘਰਸ਼ ਕੀਤਾ ਬੜੀ ਚੜ੍ਹਦੀ ਕਲਾ 'ਚ, ਉਸ ਤਰ੍ਹਾਂ ਹੀ ਤਕੜੇ ਹੋ ਕੇ ਆਪਾਂ ਜਾਬਤੇ ਰਹਿ ਕੇ ਇਹ ਇਨਸਾਫ ਲੈ ਕੇ ਇੱਥੋਂ ਫਿਰ ਉੱਠਣਾ।
ਠੀਕ ਹੈ, ਬਹੁਤ ਬਹੁਤ ਧੰਨਵਾਦ।
ਵਾਸਤੇ ਬੈਠੇ ਆ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਸਤੇ ਬੈਠੇ ਆ, ਬਹਿਬਲ ਕਲਾਂ ਗੋਲੀਕਾਂਡ ਦਾ, ਤਿੰਨ ਚੀਜ਼ਾਂ ਦਾ ਇਨਸਾਫ ਲੈਣ ਵਾਸਤੇ ਬੈਠੇ ਨਾ। ਮੈਂ ਬੋਰਡ ਪੜ੍ਹਿਆ, ਠੀਕ ਆ। ਅਸੀਂ ਆਉਂਦੇ ਰਹੇ ਹਾਂ, ਸਮੇਂ-ਸਮੇਂ ਤੇ ਇੱਥੇ ਹਾਜ਼ਰੀ ਲਵਾਉਂਦੇ ਰਹੇ ਹਾਂ, ਹਰੇਕ ਸੰਘਰਸ਼। ਪਰ ਤੁਸੀਂ ਇੱਕ ਸਵਾਲ ਤੁਸੀਂ ਜਾਂ ਤੁਸੀਂ ਵਿਰੋਧੀ ਧਿਰ, ਵਿਰੋਧੀ ਧਿਰ ਚ ਕਾਂਗਰਸ, ਉਹਨਾਂ ਦਾ ਨੈਸ਼ਨਲ ਏਜੰਡਾ ਕੀ? ਜਿਹੜਾ ਬੀਜੇਪੀ ਦਾ ਨੈਸ਼ਨਲ ਏਜੰਡਾ, ਉਹੀ ਕਾਂਗਰਸ ਦਾ, ਉਹੀ ਆਮ ਆਦਮੀ ਦਾ, ਉਹੀ ਸਾਰੀਆਂ ਪਾਰਟੀਆਂ ਦਾ ਨੈਸ਼ਨਲ ਏਜੰਡਾ ਇੱਕ। ਸਾਡੇ ਸਿੰਘ ਕੋਹ ਕੋਹ ਕੇ ਮਾਰਤੇ, ਠੀਕ ਆ, ਖੰਡੇ ਵਰਗੇ ਭਾਈ ਦੀਪ ਸਿੱਧੂ, ਸਿੱਧੂ ਮੂਸੇਵਾਲਾ, ਇਹਨਾਂ ਦਾ ਨੈਸ਼ਨਲ ਏਜੰਡਾ ਇੱਕ ਨਹੀਂ। ਕੋਈ ਬੋਲਿਆ? ਕੋਈ ਵਿਰੋਧੀ ਧਿਰ ਕਾਂਗਰਸ ਸੀ ਕਿਤੇ ਧਰਨਾ ਰੱਖਿਆ? ਕਿਤੇ ਇਹਨਾਂ ਨੇ ਆਵਾਜ਼, ਵਿਰੋਧੀ ਧਿਰ ਦਾ ਮਤਲਬ ਕੀ ਹੁੰਦਾ? ਲੋਕਾਂ ਦੀ ਆਵਾਜ਼ ਬੁਲੰਦ ਕਰਨੀ।
ਤਾਏ ਦਾ ਮੁੰਡਾ ਖੜਾ ਬੱਬੂ ਬੁਧੇਰ ਇੱਧਰ ਕੌਮੀ ਇਨਸਾਫ ਮੋਰਚੇ 'ਚ ਹੈ, ਦੋਨੇ ਇੱਕੋ ਪਰਿਵਾਰ ਦੇ। ਮੈਂ ਨਹੀਂ ਇਹਨਾਂ ਨੂੰ ਨਿੰਦਦਾ, ਇਹ ਤਾਂ ਇਹਨਾਂ ਨੇ ਚਲਾਉਣੇ ਹੋਰ ਚਲਾਉਣ, ਪਰ ਮੈਂ ਤਾਂ ਇਹ ਦੇਖਦਾ ਵੀ ਉਹਨਾਂ ਦੇ ਹੁਕਮ ਤੋਂ ਬਿਨਾਂ ਇਹ ਪੱਤਾ ਝੂਕ ਕੇ ਦਿਖਾਵੇ।
ਹੁਕਮ ਕਿਹਨੇ ਦਿੱਤਾ?
ਸਾਡੀ ਇਹਨਾਂ ਨਾਲ ਕੋਈ ਟੱਕਰਾ ਨਹੀਂ ਪ੍ਰਸ਼ਾਸਨ ਨਾਲ।
ਇਹ ਜਿਹੜੀ ਬੇਅਦਬੀ ਹੈ ਨਾ ਪਿੰਡਾਂ 'ਚ ਹੋ ਰਹੀ, ਇਹ ਰੁਕ ਸਕਦੀਆਂ ਨੇ। ਪਿੰਡ 'ਚ ਹੁਣ 500-700 ਬੰਦਾ ਆਉਂਦਾ, ਪੰਜ ਪੰਜ ਨੌਜਵਾਨ ਪਹਿਰਾ ਲਾਉਣ ਘਰ 'ਚ ਰੋਜ਼, ਬੇਅਦਬੀ ਨਹੀਂ ਹੋਊਗੀ। ਆਪਾਂ ਆਪਣਾ ਘਰ ਵੀ ਸੁੰਨਾ
ਦੱਸੋ ਕਿ ਜਿਹੜਾ ਹੁਣ ਤੁਸੀਂ ਉੱਧਰ ਗਏ ਸੀਗੇ, ਹੁਣੇ ਪ੍ਰਸ਼ਾਸਨ ਨਾਲ ਗੱਲਬਾਤ ਹੋਈ, ਤੇ ਇਸ ਬਾਰੇ ਕੀ ਅੱਗੇ ਕਹਿਣਾ ਚਾਹੋਗੇ?
ਮੈਂ SunehraSamaj ਤੋਂ ਹੈਗਾ ਐਡੀਟਰ ਹੈਗਾ।
ਬਸ ਉਹ ਵੀ ਵੈਰੀਫਾਈ ਕਰ ਰਹੇ ਸਾਰੀ ਗੱਲਬਾਤ।
ਜੀ।
ਤੇ ਮਤਲਬ ਜੋ ਵੀ ਹੋਏਗਾ, ਆਫੀਸ਼ੀਅਲ ਵਰਜ਼ਨ ਉਹਨਾਂ ਵੱਲੋਂ ਆ ਜਾਏਗਾ।
ਅੱਛਾ, ਹਲੇ ਉਹਨਾਂ ਨੇ ਹਲੇ ਇਨਕੁਆਇਰੀ ਕਰਨਗੇ ਉਹਨੇ। ਦੇਖੋ, ਅੱਜ ਕੌਮੀ ਇਨਸਾਫ ਮੋਰਚੇ ਦੇ ਵਿੱਚ ਇੱਕ ਛੋਟੇ ਛੋਟੇ ਜਵਾਨ ਬੱਚੇ, ਦੇਖੋ, ਇਹ ਛੋਟੀ ਜਿਹੀ ਗੁੜੀਆ, ਜਦ ਕਿ ਇਸ ਨੂੰ ਇਹ ਨਹੀਂ ਪਤਾ ਕਿ ਮੈਂ ਕਿੱਥੇ ਆਈ ਹਾਂ, ਬਟ ਇੱਕ ਜਜ਼ਬਾ ਦੇਖੋ। ਇਹਨਾਂ ਦੇ ਮਾਤਾ ਪਿਤਾ ਨੂੰ ਵੀ ਸਲਾਮ ਹੈ, ਜਿਨ੍ਹਾਂ ਨੇ ਇੱਕ ਕੌਮੀ ਇਨਸਾਫ ਮੋਰਚੇ ਵਿੱਚ ਲਿਆ ਕੇ ਇਹਨਾਂ ਦੇ ਇੱਕ ਨਵਾਂ ਜਜ਼ਬਾ ਭਰ ਰਹੇ ਹੈ। ਤਾਂ ਦੇਖੋ ਤੁਸੀਂ, ਛੋਟੇ ਛੋਟੇ ਮਾਸੂਮ ਬੱਚੇ ਝੰਡੇ ਹੱਥ ਚੁੱਕੇ ਘੁੰਮ ਰਹੇ ਨੇ ਔਰ ਅਸੀਂ ਗੱਲਾਂ ਕਰ ਰਹੇ ਹਾਂ ਦੇਸ਼ ਦੇ ਇਨਸਾਫ ਤੋਂ। ਇਨਸਾਫ ਤਾਂ ਸਾਨੂੰ ਕਦੇ ਮਿਲੇਗਾ ਨਹੀਂ। ਇਹ ਚੀਜ਼ ਤਾਂ ਅੱਜ ਆਉਣ ਵਾਲੇ ਟਾਈਮ 'ਚ ਸਰਕਾਰਾਂ ਸਾਨੂੰ ਸਮਝਾ ਰਹੀਆਂ, ਪਰ ਦੇਖਣ ਵਾਲੀ ਗੱਲ ਇਹ ਹੈ ਕਿ ਜੇ ਸਿੱਖ ਕੌਮ ਦੇ ਬੱਚੇ ਇਸ ਮੋਰਚੇ 'ਚ ਆ ਗਏ ਤਾਂ ਸਰਕਾਰਾਂ ਨੂੰ ਸੁਚੇਤ ਹੋਣ ਦੀ ਲੋੜ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਆਪਣਾ ਵਤੀਰਾ ਸੁਧਾਰ ਲੈਣ, ਅਦਰਵਾਈਜ਼ ਇਹ ਬੱਚੇ ਵੀ ਅੱਗੇ ਆ ਕੇ ਅੱਜ ਝੰਡੇ ਚੁੱਕੇ ਨੇ, ਕੱਲ੍ਹ ਨੂੰ ਹਥਿਆਰਾਂ ਤੱਕ ਵੀ ਪਹੁੰਚ ਸਕਦੇ ਨੇ। ਇਹ ਸਰਕਾਰਾਂ ਦੇ ਹੱਥ ਨੇ, ਇਹਨਾਂ ਦੇ ਹੱਥ ਕਲਮਾਂ ਦੇਣੀਆਂ ਕਿ ਆਪਾਂ ਹਥਿਆਰ ਦੇਣੇ ਨੇ, ਇਹਦੀ ਜ਼ਿੰਮੇਵਾਰੀ ਸਰਕਾਰਾਂ ਦੀ ਬਣਦੀ ਹੈ।
ਦੇਖੋ, ਅਸੀਂ ਪਹਿਲਾਂ ਗਏ ਸੀ ਉੱਥੋਂ, ਉੱਥੇ ਸਾਨੂੰ ਜਦੋਂ ਖਬਰ ਮਿਲੀ ਵੀ ਮੋਰਚੇ ਤੇ ਹਮਲਾ ਹੋ ਗਿਆ, ਜਿਹੜੀ ਸਾਨੂੰ ਡਰ ਸੀ ਉਹ ਹੋ ਗਿਆ। ਮੋਰਚੇ ਦੇ ਉੱਤੇ ਜਿਹੜੇ ਗੋਲੇ ਦਾਗਤੇ ਆ, ਮੋਰਚੇ ਤੇ ਗੰਦੇ ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ। ਅਸੀਂ ਭੱਜ ਕੇ ਹੁਣ ਫੌਜਾਂ ਇੱਥੇ ਆ ਗਈਆਂ ਤੇ ਅਸੀਂ ਪ੍ਰਸ਼ਾਸਨ ਨੂੰ ਇਹ ਕਹਿਤਾ ਵੀ ਜੇ ਹੁਣ ਗੋਲਾਬਾਰੀ ਕਰੀ ਆ ਬੰਦ ਕਰੋ, ਜੇ ਤੁਸੀਂ ਕਰਿਆ ਫਿਰ ਸਾਨੂੰ ਮਜਬੂਰ ਇਹ ਨਾ ਹੋਵੇ ਘੋੜਿਆਂ ਤੇ ਕਾਠੀਆਂ ਪਾਉਣੀਆਂ ਪੈਣ। ਇਸ ਕਰਕੇ ਅਸੀਂ ਪੀਸਫੁਲੀ ਚਾਹੁੰਦੇ ਆ। ਭਾਈ ਜਗਤਾਰ ਸਿੰਘ ਹਵਾਰੇ ਦਾ ਇਹ ਸਾਨੂੰ ਹੁਕਮ ਆ ਪੀਸਫੁਲੀ ਕਰਨਾ, ਫਿਰ ਸਾਡੇ ਉੱਤੇ ਪ੍ਰਸ਼ਾਸਨ ਕਿਉਂ
ਲੱਗਦਾ ਤੁਹਾਨੂੰ ਐਂਟਰੀ ਤਾਂ ਹੀ ਦਿੱਤੀ ਸੀ ਕਿ ਇੱਧਰ ਮੋਰਚੇ ਤੇ ਹਮਲਾ
ਹੋ ਸਕਦਾ ਵੀ ਉਹਨਾਂ ਦੀ ਕੋਈ ਰਣਨੀਤੀ ਹੋਵੇ।
ਇਹ ਚੱਕਣ ਦੀ ਤਿਆਰੀ ਸੀ ਕਿ ਚੰਡੀਗੜ੍ਹ ਪੁਲਿਸ ਦੀ?
ਇਹ ਤਾਂ ਹੁਣ ਇਹੀ ਦੱਸ ਸਕਦੇ ਨੇ, ਸਾਨੂੰ ਤਾਂ ਕੋਈ ਪਤਾ ਨਹੀਂ। ਜਿਹੜਾ ਮੋਰਚੇ ਤੇ ਹਮਲਾ, ਗੋਲੇ ਸਿੱਟੇ ਜਾ ਰਹੇ ਨੇ, ਜਿਹੜਾ ਕੁਝ ਹੋ ਰਿਹਾ ਤੁਹਾਡੇ ਸਾਹਮਣੇ ਹੈ।
ਇਹਨੇ ਅੱਜ ਗੁਰੂ ਸਾਹਿਬ ਤੇ ਵੀ ਵਾਰ ਕੀਤਾ। ਇੱਥੇ 25-25 ਸਾਲ ਰਾਜ ਕਰਨ ਵਾਲੇ ਅੱਜ ਕੰਧਾਂ 'ਚ ਵੱਜਦੇ ਫਿਰਦੇ ਆ। ਬਣਨਾ ਕੁਛ ਨਹੀਂ। ਭਗਵੰਤ ਮਾਨ ਸਾਹਿਬ, ਇਹਨਾਂ ਲੋਕਾਂ ਕੰਨੀ ਮੂੰਹ ਕਰ ਲਾ, ਇਸ ਸੰਗਤ ਕੰਨੀ ਮੂੰਹ ਕਰ ਲਾ। ਹਾਂ, ਪੱਗਾਂ ਵਾਲੇ ਦੇ ਦੇਖੋ, ਉਹ ਤਾਂ ਜੀ, ਨਹੀਂ ਨਹੀਂ, ਉਹ ਤਾਂ ਜੀ ਹੁਕਮ ਦੇ ਬੰਦੇ ਆ। ਦੇਖੋ, ਐਂ ਤਾਂ ਪੁਲਿਸ ਦੀਆਂ ਕੁਰਬਾਨੀਆਂ ਬਹੁਤ ਵੱਡੀਆਂ ਨੇ ਸਾਡੇ, ਜੇ ਆਪਾਂ ਸਿੱਖ ਕੌਮ 'ਚ ਦੇਖੀਏ ਵੀ ਜਿਵੇਂ ਦਲਬਾਰ, ਆਪਾਂ ਇਹ ਨਹੀਂ ਕਹਿ ਸਕਦੇ ਮਜਬੂਰੀ ਬਣਾਤੀ।
ਗੋਲੇ ਗਿਰੇ ਸੀ ਜੀ, ਬਿਲਕੁਲ ਬੱਚਿਆਂ ਦੇ ਉੱਪਰ ਆ ਕੇ ਗਿਰੇ ਨੇ, ਸਾਡੇ ਬੱਚੇ ਉੱਥੇ ਖੜੇ ਸੀਗੇ।
ਬਿਲਕੁਲ, ਜਦੋਂ ਇਹ ਇੰਨਾ ਇੱਥੇ ਧੂੰਆਂ ਹੋ ਗਿਆ ਤਾਂ ਤੁਸੀਂ ਅੱਗੇ ਮੋਰਚੇ 'ਚ ਗਏ ਹੋਏ ਸੀਗੇ ਜੀ?
ਹਾਂਜੀ, ਅਸੀਂ ਅੱਗੇ ਮੋਰਚੇ 'ਚ ਸੀਗੇ, ਬੱਚੇ ਵੀ ਸਾਡੇ ਨਾਲ ਹੀ ਸੀਗੇ। ਜਦੋਂ ਉਹਨਾਂ ਨੇ ਗੋਲੇ ਗੇਰੇ, ਬੱਚਿਆਂ ਦੇ ਵੀ ਉੱਪਰ ਗਿਰੇ ਨੇ।
ਤੇ ਇੱਥੇ ਤੁਸੀਂ ਸ਼ਾਂਤਮਈ ਤਰੀਕੇ ਨਾਲ ਅੱਗੇ ਜਾ ਰਹੇ ਸੀਗੇ ਜੀ?
ਹਾਂਜੀ, ਹਾਂਜੀ, ਬਿਲਕੁਲ ਸ਼ਾਂਤਮਈ ਤਰੀਕੇ ਨਾਲ ਅਸੀਂ ਅੱਗੇ ਜਾ ਰਹੇ ਸੀਗੇ।
ਦੇਖੋ, ਜਿਸ ਧਰਨੇ ਦੇ ਵਿੱਚ ਬੱਚੇ ਛੋਟੇ ਜਾ ਰਹੇ ਹੋਣ ਤਾਂ ਤੁਸੀਂ ਸੋਚ ਸਕਦੇ ਹੋ ਕਿ ਉੱਥੇ ਕੋਈ ਐਦਾਂ ਦੀ ਗੱਲਬਾਤ ਹੋ ਰਹੀ ਹੋਏਗੀ, ਪਰ ਉਹ ਬੱਚਿਆਂ ਤੱਕ ਵੀ ਦੇਖਿਆ ਨਹੀਂ ਗਿਆ ਕਿ ਮੋਰਚੇ 'ਚ ਕੌਣ ਆਇਆ ਗਿਆ। ਉਹਦਾ ਪੂਰੇ ਦੇ ਪੂਰੇ ਜੋਸ਼ ਦੇ ਨਾਲ ਉਹਨਾਂ ਨੇ ਗੋਲੇ ਸੁੱਟੇ, ਜਿਹਦੇ ਖੋਲ ਅਸੀਂ ਬਾਰ-ਬਾਰ ਦਿਖਾ ਰਹੇ ਹਾਂ ਤੁਹਾਡੇ ਉਹ ਸਾਰੀਆਂ ਚੀਜ਼ਾਂ ਕਿ ਇਹ ਇੰਨਾ ਕੁਝ ਹੋਣ ਦੇ ਬਾਵਜੂਦ ਮੋਹਾਲੀ ਦਾ ਪ੍ਰਸ਼ਾਸਨ ਇਹ ਕਹਿੰਦਾ ਜੀ ਅਸੀਂ ਇਨਕੁਆਇਰੀ ਹੋ ਰਹੀ ਹੈ, ਉਹਦੇ ਬਾਅਦ ਆਪਾਂ ਦੱਸਾਂਗੇ।
ਜਦੋਂ ਅਸੀਂ ਅਟਵਾਲ ਸਾਹਿਬ ਨਾਲ ਇਸ ਬਾਰੇ ਗੱਲ
ਵੱਲ ਤੱਕ ਰਹੀ ਆ ਸਰਕਾਰ, ਦੱਸੋ। ਅਸੀਂ ਤੁਹਾਡੇ ਆ ਗਏ ਰਾਜ ਪ੍ਰਬੰਧ ਦੇ ਥੱਲੇ, ਅਸੀਂ ਗੁਲਾਮ ਹੋ ਗਏ, ਗੁਲਾਮ ਆ ਅਸੀਂ। ਅਸੀਂ ਤੁਹਾਡੀਆਂ ਵੋਟਾਂ 'ਚ ਆ ਗਏ, ਅਸੀਂ ਝੰਡੇ ਲੈ ਕੇ ਬੈਠ ਗਏ।
ਇਨਸਾਫ ਕਿੱਥੇ ਮਿਲੇਗਾ? ਸੁਪਰੀਮ ਕੋਰਟ ਤੋਂ ਨਹੀਂ ਮਿਲ ਸਕਦਾ, ਸਰਕਾਰਾਂ ਤੋਂ ਨਹੀਂ ਮਿਲ ਸਕਦਾ, ਤੇ ਸਿੱਖ ਕਿੱਥੇ ਜਾਏਗਾ, ਕਿੱਥੇ ਇਨਸਾਫ ਦੀ ਮੰਗ ਕਰੇਗਾ? ਤੁਸੀਂ ਦੇਖੋ ਤੇ ਇਸ ਦਾ ਜਵਾਬ ਤੁਸੀਂ ਆਪ ਸਾਨੂੰ ਦਿਓ ਕਮੈਂਟ ਰਾਹੀਂ।
नई अपडेट्स के लिए देखते रहिए SunehraSamaj और हाँ, हमारे चैनल को सब्सक्राइब एंड लाइक करना ना भूलें।